ਉਹ ਤਾਂ ਤੁਹਾਡਾ ਟੱਪੇ ਕਹਿਣ 'ਚ ਹੀ ਸਵਾਦ ਆ, ਤੁਹਾਡਾ ਨਾ ਡਾਇਲੋਗ ਵੀ ਬੜਾ ਘੈਂਟ ਆ, ਸੋਹਣਿਆ। ਉਹ ਕਹਿੰਦਾ ਕੀ ਗੱਲ ਆ।
ਆ ਸਾਡੇ ਪਿੰਡ। ਉਹ ਕੀ ਗੱਲ ਆ, ਸਾਹੇ ਵਾਂਗੂ ਸਹਿਕਦੀ ਫਿਰਦੀ ਐ?
ਹੁਣ ਤੂੰ ਸਾਡੇ ਪਿੰਡ ਨਾ ਆਇਆ ਕਰ, ਸਾਰਾ ਪਿੰਡ ਤੈਨੂੰ ਵੱਢਣ ਨੂੰ ਫਿਰਦਾ।
ਕਿਉਂ? ਉਹ ਕਿਹੜਾ ਸ਼ੇਰ ਦੇ ਘੋਰਨੇ ਚ ਹੱਥ ਪਾਲੂ, ਜੱਟ ਤਾਂ ਪਹਿਲਾਂ ਹੀ ਲੜਾਈ ਮੁੱਲ ਲੈਣ ਨੂੰ ਫਿਰਦਾ, ਕੋਈ ਹਿੱਕ ਵਿੱਚ ਤਾਂ ਵੱਜੇ।
ਆਪਣੇ ਤੂੰ ਦਿਲ ਵਿੱਚੋਂ ਕੱਢ ਮੁੰਡਿਆ, ਵੇ ਕੋਈ ਕਤਲ ਕਰਾ ਦੂ, ਕਤਲ ਕਰਾ ਦੂ, ਯਾਰੀ ਛੱਡ ਮੁੰਡਿਆ, ਵੇ ਕੋਈ ਕਤਲ ਕਰਾ ਦੂ।
ਇਸ ਦੌਰ ਨੂੰ ਚੇਤੇ ਰੱਖਦੇ ਹੋ ਵੀ ਬਹੁਤ ਸਾਰੇ ਕਲਾਕਾਰ ਨਾ ਆਪਣੇ ਪੁਰਾਣੇ ਗਾਏ ਗੀਤਾਂ ਕਰਕੇ ਪੱਲਾ ਜਿਹਾ ਛਡਾਉਣ ਦੀ ਕੋਸ਼ਿਸ਼ ਕਰਦੇ ਆ ਵੀ ਯਾਰ ਉਹ ਕਹਿੰਦੇ ਅਸੀਂ ਯਾਰ ਉਸ ਦੌਰ 'ਚ ਗਾ ਲਏ, ਉਦੋਂ ਸਾਨੂੰ ਪਤਾ ਨਹੀਂ ਸੀ।
ਨਹੀਂ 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 ਆ ਵੀ ਉਦੋਂ ਗਲਤੀ ਹੋ ਗਈ ਉਦੋਂ।
ਨਹੀਂ ਨਹੀਂ,
ਹਾਂ।
ਇਹ ਤਾਂ ਇਹ ਤਾਂ ਮੰਨਣਾ ਪਊਗਾ, ਸਾਜ਼ ਮੂਹਰੇ ਪਿਆ ਵੀ ਉਮਰ ਦਾ ਫਰਕ ਤੇ ਬਹੁਤ ਹੁੰਦਾ, ਵੀ ਜਿਹੜਾ ਜਵਾਨੀ ਹੈ, ਮੁੰਡਪੁਣਾ ਹੈ, ਵੀਹ ਪੱਚੀ ਸਾਲ ਛੱਬੀ ਸਾਲ ਦੀ ਉਮਰ, ਉਹਦੇ 'ਚ ਬੰਦਾ ਨਹੀਂ ਸੋਚਦਾ ਵੀ ਬਾਅਦ 'ਚ ਵੇਖੀ ਜਾਊਗੀ, ਕਰੋ ਜੋ ਕਰਨਾ ਕਰ ਦੇਣਾ।
ਹੂੰ ਹੂੰ ਹੂੰ
ਪਰ ਇਹ ਹੈ ਕਿ
ਠੀਕ ਹੈ।
ਪਰ ਸਿਆਣੇ ਹੋ ਕੇ ਪਤਾ ਤਾਂ ਲੱਗਦਾ ਹੀ ਹੈ।
ਵੀਰ ਜੀ ਜ਼ਮਾਨਾ ਚੇਂਜ ਹੁੰਦਾ ਆ ਰਿਹਾ ਨਾ।
ਹੂੰ
ਤੁਸੀਂ ਉਦੋਂ ਅਸੀਂ ਪੱਲੇਦਾਰਾ ਬੋਲਣਾ ਸਨੀ ਤੇਰੇ ਨਾਲ, ਹਰ
ਉਹ ਸਮਾਂ ਜਿਹੋ ਜਿਹਾ ਜਿਹੋ ਜਿਹੇ ਸੀ
ਹੂੰ ਬਿਲਕੁਲ।
ਇੱਕ ਸਟੇਜ ਤੇ ਉਹਦੀ ਫਰਮਾਇਸ਼ ਆਉਂਦੀ ਸੀ।
ਉਸੇ ਦੀ।
ਅੱਜ ਅੱਜ
ਅੱਜ ਵੀ ਆਉਂਦੀ ਆ
ਹਾਂ, ਹੂੰ ਠੀਕ ਹੈ।
ਆਉਂਦੀ ਆ, ਬਟ ਬਹੁਤ ਘੱਟ ਆਉਂਦੀ ਹੈ। ਹੁਣ ਅੱਜ ਇਦਾਂ ਦੇ ਆਉਂਦੀ ਆ, ਕਾਨਪੁਰੀਆ ਤਿੰਨ ਸੌ ਦੋ
ਤਿੰਨ ਸੌ ਦੋ ਤਿੰਨ ਸੌ ਦੋ।
ਹੂੰ ਬਿਲਕੁਲ।
ਹਨਾ, ਟਾਈਮ ਟਪਾ ਮਿੱਤਰਾ,
ਕਈ ਗਾਣੇ ਐਸੇ ਹੈਗੇ ਜਿਹੜੇ ਅੱਜ ਵੀ ਸਟੇਜਾਂ ਤੇ ਸਾਨੂੰ ਨਾਲ ਹੀ ਰੱਖਣੇ ਪਏ ਨੇ ਗਾਉਣੇ। ਟਾਈਮ ਟਪਾ ਮਿੱਤਰਾ, ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਲਤੀ,
ਹੂੰ ਤੈਨੂੰ ਤਾਂ
ਡਾਂਗ ਉੱਤੇ ਡੇਰਾ ਜੱਟ ਦਾ।
ਡਾਂਗ ਉੱਤੇ ਡੇਰਾ, ਅੜਾਈ ਫਿਰੇ ਪੱਕਾ ਪਿਸਤੌਲ ਭਰ ਕੇ ਜੱਟ ਚਾਦਰੇ ਦੀ ਡੱਬ ਵਿੱਚ, ਸੂਟ ਛੱਡ ਵੱਖੀਆਂ ਤੋਂ ਤੰਗ ਪਾਉਣਾ, ਇਹ ਗਾਣੇ ਜਿਹੜੇ ਅੱਜ ਵੀ ਉਵੇਂ ਹੀ ਚੱਲਦੇ ਜਿਵੇਂ ਪੁਰਾਣੇ ਸੀ।
ਕਢਵਾਨੇ ਬਣੀ ਪਾ ਕੇ। ਹੂੰ ਬਿਲਕੁਲ। ਉਹਦਾ ਉਹਦਾ ਗਾਣੇ ਤੁਸੀਂ ਗਾਏ ਇੰਨੇ ਸਵਾਦ ਨਾਲ ਵੀ ਰਾਂਝੇ ਵਾਂਗੂ ਬਹਿ ਗਏ ਨੇ ਕਈ ਜੱਟਾਂ ਦੇ ਪੁੱਤਾਂ ਨੂੰ ਤੂੰ ਛੱਡੇਗੀ ਲੜਾ ਕੇ ਨਹੀਂ।
ਆਏ ਹਾਏ ਹਾਏ ਹਾਏ, ਲੜਾ ਕੇ ਨਹੀਂ
ਉਹ ਤਾਂ ਤੁਹਾਡਾ ਟੱਪੇ ਕਹਿਣ 'ਚ ਹੀ ਸਵਾਦ ਆ, ਤੁਹਾਡਾ ਨਾ ਡਾਇਲੋਗ ਵੀ ਬੜਾ ਘੈਂਟ ਆ, ਸੋਹਣਿਆ। ਉਹ ਕਹਿੰਦਾ ਕੀ ਗੱਲ ਆ, ਉਹ ਕਹਿੰਦੇ ਸ਼ੇਰ ਦੇ ਘੋਰਨੇ 'ਚ।
ਆ ਸਾਡੇ ਪਿੰਡ। ਹਾਂ, ਕੋਈ ਕੋਈ ਕਤਲ ਕਰਾ ਦੂ, ਯਾਰੀ ਛੱਡ ਮੁੰਡਿਆ।
ਹਾਂ, ਉਹ ਮਾੜਾ ਡਾਇਲੋਗ ਮਾੜਾ ਜੇ ਸੁਣਾ ਦੋ ਨਾ, ਉਹ ਤੁਹਾਡੇ ਗਾਣੇ ਨਾਲੋਂ ਵੱਧ ਸਰੂਰ ਦਿੰਦਾ ਉਹ।
ਲਓ ਸੁਣਾ ਦਿੰਦੇ, ਸੁਣਾ ਦਿੰਦੇ, ਸੁਣਾ ਦਿੰਦੇ। ਲਓ ਜੀ, ਲਓ ਸੋਹਣਿਆ।
ਹਾਂ, ਉਹ ਸ਼ੁਰੂ ਤੋਂ ਮਾੜਾ ਸੁਣਾਇਓ ਸੋਹਣਿਆ।
ਸੋਹਣਿਆ
ਉਹ ਕੀ ਗੱਲ ਆ, ਸਾਹੇ ਵਾਂਗੂ ਸਹਿਕਦੀ ਫਿਰਦੀ ਐ?
ਹੁਣ ਤੂੰ ਸਾਡੇ ਪਿੰਡ ਨਾ ਆਇਆ ਕਰ, ਸਾਰਾ ਪਿੰਡ ਤੈਨੂੰ ਵੱਢਣ ਨੂੰ ਫਿਰਦਾ।
ਕਿਉਂ? ਉਹ ਕਿਹੜਾ ਸ਼ੇਰ ਦੇ ਘੋਰਨੇ ਚ ਹੱਥ ਪਾਲੂ, ਜੱਟ ਤਾਂ ਪਹਿਲਾਂ ਹੀ ਲੜਾਈ ਮੁੱਲ ਲੈਣ ਨੂੰ ਫਿਰਦਾ, ਕੋਈ ਹਿੱਕ ਵਿੱਚ ਤਾਂ ਵੱਜੇ।
ਹੂੰ
ਚੱਲ ਠੀਕ ਆ, ਵਾਧੂ ਆ।
ਮਾੜਾ ਗਾ ਦਿੰਦੇ ਉਹ, ਡਰਦੀਆਂ ਕਿਤੇ ਨਾ ਕੋਈ।
ਡਰਦੀ ਆ ਕਿਤੇ ਨਾ ਕੋਈ ਚੜ ਜਾਵੇ ਚੰਦ, ਸਾਡੇ ਪਿੰਡ ਆਉਣਾ ਜਾਣਾ ਕਰ ਦੇ ਤੂੰ ਬੰਦ। ਮੈਨੂੰ ਆਪਣੇ ਤੂੰ ਦਿਲ ਵਿੱਚੋਂ ਕੱਢ ਮੁੰਡਿਆ, ਵੇ ਕੋਈ ਕਤਲ ਕਰਾ ਦੂ, ਕਤਲ ਕਰਾ ਦੂ, ਯਾਰੀ ਛੱਡ ਮੁੰਡਿਆ, ਵੇ ਕੋਈ ਕਤਲ ਕਰਾ ਦੂ।
ਆਓ ਜੱਗ ਉੱਤੇ ਸਦਾ ਸਾਡੀ ਕਾਇਮ ਸਰਦਾਰੀ, ਹਟੀਏ ਨਾ ਪਿੱਛੇ ਜਿੱਥੇ ਲਾ ਲਈਏ ਯਾਰੀ। ਉਹ ਭਾਵੇਂ ਜਾਵੇ ਨੀ ਤੂਫਾਨ ਕੋਈ, ਜਾਵੇ ਨੀ ਤੂਫਾਨ ਕੋਈ ਝੁੱਲ ਕੁੜੀਏ, ਨੀ ਮੈਂ ਪੁੱਤ ਜੱਟ ਦਾ ਲੱਭਦਾ ਲੜਾਈ ਫਿਰਾਂ ਮੁੱਲ ਕੁੜੀਏ।
ਵੇ ਕੋਈ ਕਤਲ ਕਰਾ ਦੂ।
ਆਓ ਭਾਲਦਾ ਲੜਾਈ ਫਿਰਾਂ ਮੁੱਲ ਕੁੜੀਏ।
ਵੇ ਕੋਈ ਕਤਲ ਕਰਾ ਦੂ।
ਰਾਜੋ, ਜਿਹੜੀ ਸ਼ੁਭਦੀਪ ਦੀ ਗੱਲ ਸੀ, ਉਹ ਦੂਜਾ ਬੰਦਾ ਨਹੀਂ ਕਰ ਸਕਦਾ, ਜੋ
ਅੱਛਾ।
ਬਣ ਹੀ ਨਹੀਂ ਸਕਦਾ ਕੋਈ।
ਬਣ ਹੀ ਨਹੀਂ ਸਕਦਾ ਜੀ। ਉਹ ਜਿਹੜੀ ਉਹ ਤੇ ਬੰਦੇ ਨੇ ਬੇਸ਼ੱਕ ਕੂੜੇ ਨੂੰ ਵੀ ਹੱਥ ਲਾਤਾ, ਸਾਡੇ ਵਰਗਿਆਂ ਨੂੰ ਯਾਰ ਗਲੀਆਂ 'ਚ ਰੁਲਦਿਆਂ ਨੂੰ ਹੱਥ ਲਾਤਾ, ਹੀਰੋ ਬਣਾਤਾ।